ਇੱਕ ਵਾਰ ਫੇਰ ਲੈ ਕੇ ਆ ਗਿਆ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ। ਵੀਡੀਓ ਥੋੜੀ ਲੰਬੀ ਹੋਣ ਵਾਲੀ ਹੈ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਮੈਨੂੰ ਨਹੀਂ ਪਤਾ ਕਿੱਦਾਂ ਦੇਖੋਗੇ, ਅੱਧੀ ਸਵੇਰੇ ਦੇਖੋ, ਅੱਧੀ ਸ਼ਾਮ ਨੂੰ ਦੇਖੋ, ਪਰ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਵੀਡੀਓ ਬਹੁਤ ਹੀ ਘੈਂਟ ਹੋਣ ਵਾਲੀ ਆ। ਬਿਲਕੁਲ ਵੀ ਟਾਈਮ ਵੇਸਟ ਨਹੀਂ ਕੀਤਾ ਜਾਊਗਾ ਤੁਹਾਡਾ, ਇੱਕ ਇੱਕ ਮਿੰਟ ਵੀਡੀਓ ਦੇਖੀ ਤੇ ਵੀ ਮੁੱਲ ਮੋੜਿਆ ਜਾਊਗਾ। ਤਾਂ ਬਿਨਾਂ ਕੋਈ ਹੋਰ ਗੱਲ ਕੀਤੇ ਪਹਿਲਾਂ ਵੀਡੀਓ ਦੇਖਦੇ ਹਾਂ, ਫੇਰ ਉਹਦੇ ਫਨੀ ਕਮੈਂਟ ਦੇਖਾਂਗੇ।
ਸਾਨੂੰ ਉੜਦੇ ਸਾਰ ਚਾਹ ਨਾਲ ਫੀਮ ਚਾਹੀਦੀ ਹੁੰਦੀ ਹੈ ਮਿੱਤਰਾ, ਸਾਡਾ ਦਿਨ ਐਵੇਂ ਨਹੀਂ ਲੰਘਦਾ।
ਚਾਹ ਦਾ ਕੱਪ, ਟੱਟੀ ਵਾਲਾ ਮੱਗ,
ਨਾ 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 ਨਾ।
ਪ੍ਰਭ ਸਿੰਘ ਠਾਠਾ।
ਇਹਨੂੰ ਟੱਟੀ ਵੀ ਠਾਠਾ ਕਰਕੇ ਆਉਂਦੀ ਹੋਣੀ।
ਗੱਲ ਉਹ ਸਾਲੇ ਕਮੈਂਟਾਂ ਤੇ ਕਿੰਨੇ ਆ, ਤੂੰ ਫੀਮ ਖਾ ਕੇ ਟੱਟੀ ਨਹੀਂ ਆਣੀ। ਜਿੰਨੇ ਪੈਸੇ ਮੈਂ ਫੀਮ ਤੇ ਲਾ ਦਿੰਦਾ ਨਾ, ਉਨੇ ਪੈਸੇ ਤੁਹਾਨੂੰ ਕਦੀ ਨਹੀਂ ਦੇਖੇ ਹੋਣੇ।
ਉਹ ਬਾਈ ਉਹ ਫੀਮ ਨਹੀਂ, ਖੱਟ ਖਟੋਰੀ ਹੋਣੀ ਆ। ਜੇ ਤੇਰਾ ਡੈਡੀ ਉਦੋਂ ਦਸ ਰੁਪਏ ਲਾ ਦਿੰਦਾ ਤਾਂ ਕੀ ਕੱਸਦਾ ਸੀ?
ਜਿੰਨੇ ਪੈਸੇ ਮੈਂ ਫੀਮ ਤੇ ਲਾ ਦਿੰਦਾ ਨਾ, ਉਨੇ ਪੈਸੇ ਤੁਹਾਨੂੰ ਕਦੀ ਨਹੀਂ ਦੇਖੇ ਹੋਣੇ।
ਕਾਕੇ ਉਹ ਚਵਨਪ੍ਰਾਸ਼ ਹੁੰਦਾ, ਫੀਮ ਨਹੀਂ। ਸਾਰੇ ਪੈਸੇ ਫੀਮ ਤੇ ਲਾਈ ਦੇ ਨਾ, ਵੀਹ ਰੁਪਏ ਹੋਰ ਪਾ ਕੇ ਦੰਦ ਤਾਂ ਲਵਾ ਲਾ।
बात तो सही है।
ਪ੍ਰਭ ਸਿੰਘ ਠਾਠਾ।
अबे साले, जो माफ करना, मैं इधर उस समय इधर उधर निकल जाता हूँ जब।
तमीज- तमीज से।
ਅਭੀ ਲੱਡੂ ਖਾ ਰਹੇ ਹਾਂ, ਜਿੰਨੇ ਵੀ ਕੁਛ ਕੀਆ ਨਾ, ਅਸੀਂ ਉਹਨੂੰ ਲੱਡੂ ਬਣਾਵਾਂਗੇ।
ਲੱਡੂ, ਲਿੰਡਾ, ਚਿੱਤੜਾਂ ਤੇ ਮਾਸ ਨਹੀਂ, ਇਹ ਤੋਂ ਵੱਡਾ ਕੋਈ ਬਦਮਾਸ਼ ਨਹੀਂ।
ਨਾ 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 ਨਾ।
ਠਾ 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 ਠਾ।
ਠੱਠਾ। ਬਦਮਾਸ਼ੀ ਦਾ ਬਹੁਤ ਦੇਰ ਤੋਂ ਛੱਡੀ ਆ ਉਹ ਵੀ।
ਸ਼ੁਕਰ ਆ ਛੱਡਤੀ, ਨਹੀਂ ਤਾਂ ਜਿਹੜੇ ਦੋ ਚਾਰ ਦੰਦ ਹੈਗੇ ਆ ਉਹ ਵੀ ਤੜਾ ਲੈਣੇ ਸੀ।
ਤੇਰੇ ਕਰਕੇ ਹੁਣ ਸ਼ੁਰੂ ਕਰਨ ਵਾਲੇ ਆ, ਤੇਰੇ ਕਰਕੇ। ਪ੍ਰਭ ਸਿੰਘ ਠਾ ਠਾ।
ਅਸਲ ਬਦਮਾਸ਼ੀ ਤਾਂ ਉਹ ਕਰੂਗਾ ਜਿਹੜਾ ਤੇਰੇ ਇਹ ਚਾਰ ਦੰਦ ਵੀ ਭੰਨੇਗਾ। ਕਾਸ਼ ਤੈਨੂੰ ਬੱਚੇ ਚੱਕਣ ਵਾਲੇ ਚੱਕ ਕੇ ਲੈ ਜਾਂਦੇ। ਹਾਂਜੀ, ਅਗਰ ਮਜ਼ਾ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅਗਰ ਨਹੀਂ ਮਜ਼ਾ ਆ ਰਿਹਾ ਤਾਂ ਅਗਲੀ ਵੀਡੀਓ ਦੇਖੋ। ਜਿੱਦਾਂ ਕਿ ਕੋਈ ਦਿਨ ਪਹਿਲੇ ਹੀ ਪੰਦਰਾਂ ਅਗਸਤ ਲੰਘ ਕੇ ਗਈ ਆ, ਬਹੁਤ ਲੋਕਾਂ ਨੇ ਬਹੁਤ ਜਲੂਸ ਕੱਢਿਆ ਪੰਦਰਾਂ ਅਗਸਤ ਦਾ। ਹੁਣ ਆਪਾਂ ਉਹਨਾਂ ਲੋਕਾਂ ਦਾ ਜਲੂਸ ਕੱਢਦੇ ਹਾਂ, ਦੇਖੋ ਫਿਰ ਵੀਡੀਓ।
ਹੋਰ ਰਾਸ਼ਟਰੀ ਗਾਨ। ਜਨ ਗਨ ਮਨ ਵਜੀਦਾ ਹੈ ਭਾਰਤੀ ਭਾਗ ਵਿਧਾਤਾ, ਗੁਜਰਾਤ ਰਾਤ ਜੰਦਮ।
ਸਾਲਿਓ ਤੁਸੀਂ ਗੁਲਾਮ ਹੀ ਚੰਗੇ ਸੀ।
ਗੰਗਾ ਊਸਲ ਚਲਦੀ ਤਰੰਗ ਸਭ ਜੁਜ।
ਰਵਿੰਦਰਨਾਥ ਟੈਗੋਰ ਕੋਮਾ 'ਚ ਚਲਾ ਗਿਆ ਰਾਸ਼ਟਰੀ ਗਾਨ ਸੁਣ ਕੇ।
ਮੈਂ ਦਾਰ ਤੇਰਾ ਹੈ ਤਾਰੂ ਚ ਜਾਨ ਚ ਜਇਆ ਹੈ।
ਸਕੂਲ ਵਿੱਚ ਸਵੇਰੇ ਪ੍ਰੇਅਰ ਵਿੱਚ ਗੈਰ ਹਾਜ਼ਰ ਰਹਿਣ ਦਾ ਨਤੀਜਾ।
बात तो सही है।
ਜਇਆ ਹੈ, ਜਇਆ ਹੈ, ਜੈ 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 ਜਇਆ ਹੈ।
ਇਸ ਨੂੰ ਰਾਸ਼ਟਰਪਤੀ ਤੋਂ ਸਨਮਾਨ ਦਿਵਾਓ।
ਜੀ ਜੀ ਆਪਣੇ ਵੱਲੋਂ ਵੀਰੇ ਸਾਰਿਆਂ ਨੂੰ ਆਪਣੇ ਵੱਲੋਂ ਆਜ਼ਾਦ ਆਜ਼ਾਦ ਦੇਸ਼ ਆਪਣਾ ਆਪਣਾ ਪੰਜਾਬ ਹੋਇਆ ਸੀ ਆਪਣੇ ਵੱਲੋਂ।
ਕਲੱਚ ਪਲੇਟਾਂ ਦਾ ਕੰਮ ਹੋਣ ਵਾਲਾ।
ਪੰਦਰਾਂ ਅਗਸਤ ਨੂੰ ਜੁਲਾਈ ਨੂੰ ਆਪਣੇ ਵੱਲੋਂ।
ਖਾਨਾ ਬਦੋਸ਼ਾ ਜੁਲਾਈ ਕਿੱਥੋਂ ਆ ਗਈ ਵਿੱਚ?
रुको जरा, सबर करो।
ਤੁਸੀਂ ਗੁਲਾਮ ਹੀ ਠੀਕ ਸੀ।
ਪੰਦਰਾਂ ਅਗਸਤ ਨੂੰ ਜੁਲਾਈ ਨੂੰ ਆਪਣੇ ਵੱਲੋਂ।
ਆਪਣਾ ਕੀਮਤੀ ਸਮਾਂ ਕੱਢ ਕੇ ਉਸਤਾਦ ਜੀ ਵਿਚਾਰ ਪੇਸ਼ ਕਰਦੇ ਹੋਏ ਪੰਦਰਾਂ ਅਗਸਤ ਜੁਲਾਈ ਵਾਲੇ ਦਿਨ। ਤੇਰੀ ਵੀਡੀਓ ਦੇਖ ਕੇ ਅੰਗਰੇਜ਼ ਇਤਿਹਾਸ ਦੀ ਦੁਬਾਰਾ ਛਾਣਬੀਣ ਕਰ ਰਹੇ ਨੇ ਜ਼ਾਲਮਾ।
ਉਹ feeling proud Indian army.
Indian army, ਮਿੱਠਾ ਆਰਮੀ,
ਨਾ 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 ਨਾ। ਜੰਗ ਕੇ ਮੈਦਾਨ ਮੈਂ ਕਦੇ ਨਾ ਹਾਰਦੇ।
ਇਹਨੂੰ ਕਰਾਓ ਭਰਤੀ। ਹਾਂਜੀ ਮਿੱਤਰੋ, ਤੁਸੀਂ ਪਾਪਾ ਦੀਆਂ ਪਰੀਆਂ ਤਾਂ ਬਹੁਤ ਵੇਖੀਆਂ ਹੋਣਗੀਆਂ, ਪਰ ਪਰੀ ਦੇ ਪਾਪਾ ਨਹੀਂ ਵੇਖੇ ਹੋਣੇ। ਅੱਜ ਵੇਖੋ ਫੇਰ।
ਸਾਰੇ ਤਾਂ ਗਹਿਣੇ ਮੇਰੇ।
ਕੁੜੀ ਵੀ ਸ਼ਰਮ ਖਾ ਗਈ, ਪਰ ਇਹਨੂੰ ਨਹੀਂ ਆਉਂਦੀ ਸ਼ਰਮ।
कैसे कैसे लोग रहते हैं यार यहाँ पर।
ਉਹ ਤਵੀ ਤੋਂ ਦੇ ਕਰਦਾ ਨੀ ਜਦੋਂ ਲੜਦਾ।
ਇਹ ਸਾਲਾ ਬਿਮਾਰ ਵੀ ਨਹੀਂ ਹੁੰਦਾ।
ਮੇਰੇ ਸਾਹਾਂ ਵਿੱਚ ਸਾਹ ਭਰਦੇ।
ਆਨਲਾਈਨ ਰੋੜੇ ਮਾਰਨ ਵਾਲਾ ਬਟਨ ਕਿੱਥੇ ਆ?
ਉਹਨੂੰ ਰਾਜੂ ਰਾਜੂ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਜੋ ਕਰਦਾ।
ਕੋਈ ਪਾਪੀ ਰੂਈ ਹੋਊਗੀ ਜਿਹੜੀ ਗਾਲ ਨਾ ਕੱਢੂ। ਘਰ ਦੇ ਵੀ ਕਹਿੰਦੇ ਹੋਣੇ ਵੀ ਸਾਲੀ ਰੋੜੀ ਵੰਡੀ ਵੀ ਖਰਾਬ ਗਈ। ਲੋਕਾਂ ਦੀ ਧੌਣ 'ਚ ਕਿੱਲਾ ਸੁਣਿਆ ਸੀ, ਇਹਦੇ ਹੋਰ ਕਿਤੇ ਹੀ ਲੱਗਦਾ।
ਜੱਟੀ ਥੋੜੀ ਸ਼ਾਈ ਸੋਹਣਿਆ,
ਜੱਟੀ ਨਹੀਂ ਕੱਟੀ ਆ।
ਮੈਥੋਂ ਮੂੰਹ ਉੱਤੇ ਕਹਿ ਨਾ ਹੋਵੇ ਕੱਲ।
ਪਾਪਾ ਕੀ ਪਰੀ, ਪਾਪਾ ਹੀ ਪਰੀ।
ਨਾ ਨਾ ਨਾ।
ਹਾਂਜੀ, ਅਗਰ ਅਬ ਤੱਕ ਵੀਡੀਓ ਦੇਖ ਰਹੇ ਹੋ, ਵੀਡੀਓ ਲਾਈਕ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਹੁਣ ਜਿਹੜੀਆਂ ਮੈਂ ਐਟਮਾਂ ਤੁਹਾਡੇ ਲਈ ਲੈ ਕੇ ਆਇਆ, ਬਹੁਤ ਹੀ ਘੈਂਟ ਬੰਦੇ ਲੱਭ ਕੇ ਲਿਆਇਆ। ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਬਹੁਤ ਮਜ਼ਾ ਆਉਣ ਵਾਲਾ ਆ। ਵੀਰ ਦੁਕਾਨ 'ਚ ਘੋੜੀ ਭਜਾਈ ਜਾਂਦਾ ਜਦੋਂ ਵੇਚਣ ਵਾਲੇ ਆਪ ਕਾਲੇ ਹੋਣ। ਜੋਣਿਆ ਪਿੱਛੇ ਮੁੜ ਕੇ ਨਾ ਦੇਖੀ। ਸੰਜੇ ਦੱਤ ਕਮਜ਼ੋਰ ਤੱਤ।
ਨਾ ਨਾ ਨਾ।
ਸੰਜੇ ਦੱਤ ਜਰਦੇ ਦੀ ਲੱਤ।
ਨਾ ਨਾ ਨਾ।
अम्मा बहन पे आ जाऊंगा मैं, इनकी इनकी अम्मा बहन पे आ जाऊंगा।
ਸੰਜੇ ਦੱਤ ਟੱਟੀ ਚੱਕ।
ਨਾ ਨਾ ਨਾ।
ਸੰਜੇ ਦੱਤ ਸਿਰੇ ਦੀ ਖੱਚ।
ਨਾ ਨਾ ਨਾ।
ਹਾਂਜੀ, ਅੱਜ ਬਾਈ ਆਏ ਸੀ ਆਪਣੇ ਕੋਲ ਸੰਗਰੂਰ ਤੋਂ ਤੇ ਬਾਈ ਨੇ ਬਣਾਏ ਸੀ ਫੇਸ ਤੇ ਸੁਖਰਤੀਏ ਦੇ ਟੈਟੂ। ਸਾਰੇ ਟੈਟੂ ਸੁਖਰਤੀ ਵਾਲੇ ਬਣਾਏ ਹੋਏ ਆ ਬਾਈ। ਸੁਖਰਤੀ ਦਾ ਬਹੁਤ ਵੱਡਾ ਫੈਨ ਹੈ ਬਾਈ। ਇੱਧਰ ਵੀ ਬਣਾਇਆ ਬਾਈ ਦੇ, don't care ਲਿਖਿਆ ਹੋਇਆ।
ਬਾਈ ਇਹਦੇ ਮੱਥੇ ਤੇ ਲੁੱਲਾ ਨਾਥ ਲਿਖ ਦੇ। ਸੁਖ ਰਤੀਏ ਦਾ ਚੇਲਾ ਮੁੱਠ ਕੁਟਿਆ।
No, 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 no.
ਕਾਸ਼ ਉਸ ਦਿਨ ਮੈਡੀਕਲ ਬੰਦ ਹੁੰਦਾ ਤਾਂ ਇਹਦੇ ਵਰਗਾ ਕੂਸਾ ਨਾ ਜੰਮਦਾ। ਕਾਸ਼ ਉਹ ਦਿਨ ਇਹਦਾ ਪਿਓ ਪਾਸਾ ਵੱਟ ਕੇ ਸੌਂ ਜਾਂਦਾ।
ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ।
ਕਿਹੜਾ ਵਿਆਹ ਖਰਾਬ ਕਰਤਾ।
गजब बेइज्जती है।
ਭਾਈ ਤੂੰ ਪੂਰੀ ਭੰਗੜੇ ਦੀ ਟੀਮ ਤਿਆਰ ਕਰ।
ਇਹੋ ਜਿਹੇ ਵੈਲੀ ਨਾਲ ਯਾਰੀ ਨੀ।
ਵੈਲੀ ਲੁੱਲੀ।
ਨਾ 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 ਨਾ।
ਬੜੀ ਬਰੀਕ ਕਰਕੇ ਭੋਰੀ ਆ। ਇੰਨਾ ਕੂਸਿਆਂ ਕਰਕੇ ਮੀਂਹ ਨਹੀਂ ਪੈ ਰਿਹਾ। ਇੰਨਾ ਕੂਸਿਆਂ ਕਰਕੇ ਦਰਖਤ ਲਗਾ ਰਹੇ ਆ।
ਡੀਜੀਪੀ ਸਾਹਿਬ, ਮੈਂ ਬਠਿੰਡੇ ਜਾ ਰਿਹਾ, ਪੁਲਿਸ ਮੇਰਾ ਰਾਹ ਨਾ ਰੋਕੇ।
ਜਿਹੜੇ ਹਿਸਾਬ ਨਾਲ ਮੂੰਹ ਬਣਾ ਰਹੇ, ਇਸ ਹਿਸਾਬ ਨਾਲ ਤੈਨੂੰ ਅਗਲਾ ਮੋੜ ਨਹੀਂ ਟੱਪਣ ਦੇਣਾ। ਡੀਜੀਪੀ ਨੇ ਤਾਂ ਆਪ ਗੱਡੀ ਕਰਾ ਕੇ ਦੇਣੀ, ਕਿਤੇ ਰਾਹ 'ਚ ਹੀ ਨਾ ਮਰ ਜੇ।
ਕੋਈ ਡਰ ਨਹੀਂ ਕਿਸੇ ਨੂੰ ਚੰਦਰੀ।
ਆਹੀ ਲੱਛਣਾ ਕਰਕੇ ਅੱਧਾ ਟੱਬਰ ਕੰਧ ਤੇ ਟੰਗਿਆ ਹੋਇਆ। ਇਹ ਨੇ ਪੰਜਾਬ ਦੇ ਆਉਣ ਵਾਲੇ ਗੈਂਗਸਟਰ। ਬਾਹਰ ਵੈਨ ਆ ਗਈ।
ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ।
ਵੀਰ ਜੀ, ਤੁਸੀਂ ਤਾਂ ਸਾਨੂੰ ਡਰਾਉਂਦੇ ਹੀ ਰਹਿੰਦੇ ਹੋ।
ਸਾਡੀ ਦਾ ਸਟਾਰ ਪੰਤਾਲੀ ਬੋਰ ਨੀ।
ਕਾਲੀ ਧੌਣ ਉੱਤੇ ਚਾਂਦੀ ਵਾਲੀ ਚੈਨ ਏ।
ਤੋਰਨੀ।
ਸੱਤਰ ਪਰਸੈਂਟ ਅੱਖਾਂ ਬੰਦ ਕਰਕੇ ਦੇਖੋ, ਧੌਣ ਗਾਇਬ ਹੋ ਜਾਂਦੀ ਆ।
बात तो सही है।
ਨਹੀਂ ਉੱਤੇ ਸਰਕਾਰੀ ਬੈਨ ਐ, ਉਹ ਜੱਟ ਉਹਨਾਂ ਕੰਮਾਂ ਦਾ ਹੀ ਫੈਨ ਐ।
ਸ਼ਿੰਦੇ, ਰੇਕਮਾਰ ਫੜਾਈ, ਮੁੰਡੇ ਦੀ ਗਰਦਨ ਸਾਫ਼ ਕਰਨੀ ਆ।
ਐਵੇਂ ਪਿੱਛੇ ਜਾਣ ਦਾ ਨਾ ਕੋਈ ਫਾਇਦਾ।
ਰਾਮੂ, ਤੈਨੂੰ ਪੱਠੇ ਲੈਣ ਭੇਜਿਆ ਸੀ।
गजब बेइज्जती है।
ਆਪੇ ਮਿਲੂਗੀ ਮਿਲੂਗੀ ਮੋੜ ਤੇ ਖੜ ਕੇ ਜੇ ਲੋੜ ਹੋਈ ਮਿੱਤਰਾਂ ਦੀ।
ਆਪੇ ਖੜ ਕੇ ਮੋੜ ਤੇ ਖਾ ਲੂੰ ਜੇ ਲੋੜ ਹੋਈ ਚਿੱਤਰਾਂ ਦੀ। ਇਹਦੇ ਘਰਦੇ ਨੇ ਦੁੱਧ ਲੈਣ ਭੇਜਿਆ ਸੀ, ਇਹ ਕੂਸੀਆਂ ਭੋਰੀ ਜਾਂਦਾ ਆ ਦੁਕਾਨ ਤੇ ਖੜ ਕੇ।
ਤੇ ਖੜ ਕੇ ਜੇ ਲੋੜ ਹੋਈ ਮਿੱਤਰਾਂ ਦੀ।
ਲੋੜ ਮਿੱਤਰਾਂ ਦੀ, ਲੋੜ ਛਿੱਤਰਾਂ ਦੀ।
ਨਾ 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 ਨਾ।
ਹਾਂਜੀ, ਇੱਕ ਆਖਰੀ ਵੀਡੀਓ ਬਚੀ ਆ, ਜਰੂਰ ਦੇਖ ਕੇ ਜਾਇਓ ਤੇ ਕਮੈਂਟਾਂ ਵਿੱਚ ਜਰੂਰ ਦੱਸਿਓ ਕਿ ਆਹ ਵੀਡੀਓ ਕਿੱਦਾਂ ਲੱਗੀ। ਚੰਗੀ ਲੱਗੀ ਤਾਂ ਵੀ ਦੱਸਿਓ, ਮਾੜੀ ਲੱਗੀ ਤਾਂ ਵੀ ਦੱਸਿਓ। ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਰੀਡ ਕਰਦਾ ਹਾਂ ਤੇ ਕਮੈਂਟ ਜਰੂਰ ਕਰਿਆ ਕਰੋ, ਪੜ੍ਹ ਕੇ ਵਧੀਆ ਲੱਗਦਾ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।
ਸਾਰੇ ਗਾਮਾ ਪਾਰੇ ਨਿਗਾਹ
ਸਾਰੇ ਗਾਰੇ 'ਚ ਪਾਣੀ ਪਾ,
ਦੇ ਸੱਜਣਾ,
ਪੱਥਰਾਂ ਨੂੰ ਪਿਘਲਾਉਣ ਵਾਲੇ ਸੁਰ,
ਉਹ ਤਾਂ ਦਿਨ ਜੇ ਤਾਂ ਛੱਡ ਜਾਂਦੇ,
ਹਟੀ ਨਾ ਜਿੰਨਾ ਟਾਈਮ ਸਰਕਾਰ ਬੈਨ ਨਹੀਂ ਲਾਉਂਦੀ।
ਤਾਂ ਛੱਡ ਜਾਂਦੇ,
ਇਹ ਕਮੈਂਟ ਤੇ ਵਾਰਨਿੰਗ ਆ, ਇਹ ਕਮੈਂਟ ਐਡ ਤਾਂ ਨਹੀਂ ਕਰਨਾ ਸੀ ਪਰ ਕਰਤਾ ਕਿਉਂਕਿ ਮੈਂ ਖੁਦ ਬਹੁਤ ਹੱਸਿਆ ਇਹ ਕਮੈਂਟ ਪੜ੍ਹ ਕੇ, ਤਾਂ ਤੁਸੀਂ ਵੀ ਆਪ ਹੀ ਪੜ੍ਹ ਲਓ।
ਛੱਡ ਜਾਂਦੇ।